New Jersey performing arts centre ਵਿਖੇ ਐਤਵਾਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ 555ਵਾਂ ਪ੍ਰਕਾਸ਼ ਪੁਰਬ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਏਕਤਾ ਮਨੁੱਖਤਾ ਲਈ ਇੱਕ ਰੌਸ਼ਨੀ ਥੀਮ ਤੇ ਇਸ ਸਮਾਗਮ ਨੂੰ ਪ੍ਰਸਿੱਧ ਭਾਰਤੀ ਪਲੇਬੈਕ ਗਾਇਕਾ ਹਰਸ਼ਦੀਪ ਕੌਰ ਨੇ ਮਨਮੋਹਕ ਪ੍ਰਦਰਸ਼ਨ ਦੁਆਰਾ ਪੇਸ਼ ਕੀਤਾ। ਸੈਲੀਬ੍ਰਿਟੀ ਸ਼ੈਫ ਵਿਕਾਸ ਖੰਨਾ ਨੇ ਵੀ ਇਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਪੰਜਾਬੀ ਗਾਇਕ ਕੰਵਰ ਗਰੇਵਾਲ ਵੱਲੋਂ ਵੀ ਆਪਣੀ ਪੇਸ਼ਕਾਰੀ ਦਿੱਤੀ ਗਈ, ਜਦਕਿ ਸਤਿੰਦਰ ਸੱਤੀ ਵੱਲੋਂ ਸਮਾਗਮ ਦੀ ਮੇਜ਼ਬਾਨੀ ਕੀਤੀ ਗਈ।
ਜਿਸ ਤਰ੍ਹਾਂ ਕਿ ਆਪਾਂ ਹਮੇਸ਼ਾ ਹੀ ਵੰਡ ਛਕਣ ਦੀ ਗੱਲ ਆਪਾਂ ਗੁਰਦੁਆਰਿਆਂ 'ਚ ਕਰਦੇ ਹਾਂ, ਉਹਨੂੰ ਗੁਰਦੁਆਰਿਆਂ ਤੋਂ ਬਾਹਰ ਲਿਜਾ ਕੇ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣ ਦੀ ਆਪਾਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰ ਰਹੇ ਹਾਂ, ਜਿਹਦਾ ਕਿ ਹੁੰਗਾਰਾ ਸਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਮਿਲਿਆ ਕਿ ਇੱਥੇ 3000 ਦੀ ਕਪੈਸਿਟੀ ਦੇ ਵਿੱਚ ਜਿਹੜਾ ਕਿ ਸੀਗਾ ਆਪਣਾ ਹਾਲ ਐਨਜੇ ਪੈਕ, ਉਹਨੇ ਪੂਰਾ ਭਰਵਾਂ ਹੁੰਗਾਰਾ ਦਿੱਤਾ। ਅੱਜ ਸਾਨੂੰ ਆ ਕੇ ਦੱਸ ਦਿੱਤਾ ਕਿ ਇੱਥੇ ਸਾਰੇ ਇਸ ਇਨਸਾਨੀਅਤ ਦੇ ਕੰਮ ਨੂੰ ਬਹੁਤ ਹੀ ਦਿਲੋਂ ਚਾਹੁੰਦੇ ਨੇ ਤੇ ਕਰਨਾ ਉਹਦੇ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਕੰਮ ਦੇ ਉੱਤੇ ਚੱਲਣਾ ਚਾਹੁੰਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਸੁਮੱਤ ਬਖਸ਼ੇ ਕਿ ਆਪਾਂ ਇਹ ਵੰਡ ਛਕੋ ਦੇ ਨਾਰੇ ਨੂੰ ਆਪਾਂ ਦੁਨੀਆ 'ਚ ਪਹੁੰਚਾ ਸਕੀਏ।
ਇੱਕ ਛੋਟੀ ਜਿਹੀ ਕਹਾਣੀ ਤੋਂ ਸ਼ੁਰੂ, ਸੱਚਾ ਸੌਦਾ ਜਿਹਨੂੰ ਅਸੀਂ ਕਹਿੰਦੇ ਹਾਂ। I think ਅਸੀਂ ਸਾਰੀ ਉਹਦੀ ਸਾਡੀ ਲਾਈਫ, ਸਾਡਾ ਕਲਚਰ, ਉਹੀਓ ਬੁਨਿਆਦ ਹੈ ਸਾਡੀ ਕਿ how not only ਜੋ ਕਹਿੰਦੇ ਨਾ ਸੀ ਕਿ ਰੋਸ਼ਨੀ ਹੋਣੀ ਚਾਹੀਦੀ ਹੈ, ਰੋਸ਼ਨੀ ਤਦ ਹੀ ਹੋਏਗੀ ਜਦ ਕੋਈ ਭੁੱਖਾ ਨਾ ਰਹੇ, ਜਦ ਕੋਈ ਹਰ ਬੰਦੇ ਕੋਲ ਕੋਈ ਨਾ ਕੋਈ ਛੱਤ ਹੋਵੇ। I think ਉਹੀ ਗੁਰੂਆਂ ਨੇ ਪ੍ਰਚਾਰ ਕੀਤਾ ਤੇ ਉਹੀਓ it is our duty to continue that traditions in any business we are in. Because we all have different faces, different, different professions, but that oneness power comes together through our own work. ਕਿਰਤ ਦਾ ਕੰਮ ਹੈ, ਤੁਸੀਂ ਕਰਕੇ ਦਿਖਾ ਰਹੇ ਹੋ। That is like the real work of getting the food to people, which is the biggest message of Guru Nanak Dev Ji.
Thank you.
ਤੇ ਮੈਂ ਸਭ ਨੂੰ ਕਹਿਣਾ ਚਾਹਨਾ of the true message of humanity is oneness. ਜੋ ਮੈਸੇਜ ਅਸੀਂ ਬਚਪਨ ਤੋਂ ਸੁਣਦੇ ਆ ਰਹੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਇਹ ਸਭ ਧਰਤੀ ਇੱਕੋ ਹੀ ਹੈ, ਇਹ ਪਰਿਵਾਰ ਵੀ ਇੱਕੋ ਹੀ ਹੈ। ਐਂਡ I feel ਕਿ ਉਹ ਇੰਨਾ ਸਟਰੋਂਗ ਮੈਸੇਜ ਹੈ ਕਿ how do we need to hold each other's hand ਜਦ ਕੋਈ ਡਿੱਗ ਰਿਹਾ ਜਾਂ ਕੋਈ ਭਟਕਿਆ ਹੋਇਆ। I think ਉਹ messages of oneness are most important for our culture, but for also next generation. ਉਹ ਜੁੜਨਾ ਬਹੁਤ ਜ਼ਰੂਰੀ ਹੈ। ਅਸੀਂ ਤਦੇ ਤਰੱਕੀ ਕਰਾਂਗੇ as a full community and no one.
ਜ਼ਾਹਰ ਪੀਰ ਜਗਤ ਗੁਰੂ ਕਰ ਤਾਰਨ ਆਏ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ। ਗੁਰਪੁਰਬ ਨੂੰ ਸਮਰਪਿਤ ਸਤਿਗੁਰਾਂ ਦੇ ਨਾਮ ਤੋਂ ਪੂਰੇ ਅਮਰੀਕਾ ਦੇ ਵਿੱਚ ਲੰਗਰ ਦੀ ਜੋ ਸੇਵਾ ਦਾ ਇਹ ਕਾਰਜ ਸਰਦਾਰ ਓਂਕਾਰ ਸਿੰਘ ਜੀ, ਉਹਨਾਂ ਦੀ ਸਾਰੀ ਟੀਮ ਨੇ ਚੁੱਕਿਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਮੈਂ ਆਪ ਉਹਨਾਂ ਦੀਆਂ ਇਹਨਾਂ ਖੁਸ਼ੀਆਂ ਵਿੱਚ ਸ਼ਾਮਲ ਹੋਇਆ। ਅੱਜ ਦੇ ਸਮਾਗਮ ਵਿੱਚ ਮੇਰਾ ਸੁਭਾਗ ਹੈ ਕਿ ਮੇਰੇ ਵੱਡੇ ਵੀਰ ਸਰਦਾਰ ਸੰਤ ਸਿੰਘ ਜੀ ਛਤਵਾਲ, ਖੰਨਾ ਸਾਹਿਬ, ਭਾਈ ਸਤਪਾਲ ਸਿੰਘ ਜੀ, ਇਹ ਸਾਰੇ ਇੱਥੇ ਹਾਜ਼ਰ ਨੇ ਔਰ ਮੇਰੀ ਅਰਦਾਸ ਕਿ ਸੱਚੇ ਪਾਤਸ਼ਾਹ ਇਸ ਮਿਸ਼ਨ ਨੂੰ ਕਾਮਯਾਬੀ ਦੇਣ ਔਰ ਪੂਰੇ ਸੰਸਾਰ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਵਡਿਆਈ ਜੋ ਗੁਰਬਾਣੀ ਵਿੱਚ ਦਰਜ ਕਿ ਸੁਣੀ ਅਰਦਾਸ ਸੁਆਮੀ ਮੇਰੇ ਸਗਲ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ। ਸਾਰੇ ਸੰਸਾਰ ਦੇ ਵਿੱਚ ਸੱਚੇ ਪਾਤਸ਼ਾਹ ਮਹਾਰਾਜ ਜੀ ਜੈ ਜੈਕਾਰ ਹੋਵੇ। ਉਹਨਾਂ ਦੇ ਜੋ ਸੰਦੇਸ਼ ਨੇ, ਆਦੇਸ਼ ਨੇ, ਉਪਦੇਸ਼ ਨੇ, ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਸਾਰਾ ਸੰਸਾਰ ਇਸ ਨੂੰ ਫਾਲੋ ਕਰੇ, ਸਾਰਾ ਸੰਸਾਰ ਇਸ ਦਾ ਧਾਰਨੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।